ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਹਾਂਜੀ, ਤਾਂ ਹਜੇ ਤੱਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਜੀ ਆਪਣੇ ਚੈਨਲ ਨੂੰ Diveya Rishte, ਕਿਉਂਕਿ ਇੱਥੇ ਤੁਹਾਡੇ ਲਈ ਹਰ ਕਾਸਟ ਤੇ ਹਰ ਜਾਤੀ ਦੇ ਰਿਸ਼ਤੇ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ, ਹਨਾ। ਤਾਂ ਜਿਨ੍ਹਾਂ ਦੇ ਵੀ ਡਾਟੇ ਮੇਰੇ ਕੋਲੇ ਆਏ ਹੋਏ ਆ ਜੀ, ਤੇ ਉਮੀਦ ਕਰਦੀ ਹਾਂ ਕਿ ਜਲਦੀ ਤੋਂ ਜਲਦੀ ਉਹਨਾਂ ਲਈ, ਹਨਾ, ਆਪਾਂ ਰਿਸ਼ਤੇ ਲੱਭ ਸਕੀਏ। ਤੇ ਹਾਂਜੀ, ਆਪਣੇ ਕੋਲੇ ਜੋ ਅੱਜ ਡਾਟੇ ਆਏ ਹੋਏ ਆ ਜੀ, ਹਨਾ, ਵੈਸੇ ਤਾਂ ਕਾਫੀ ਕੁੜੀਆਂ ਦੇ ਡਾਟੇ ਇਕੱਠੇ ਹੋ ਚੁੱਕੇ ਆ, ਬਟ ਇਹ ਹੈ ਕਿ ਜਿਨ੍ਹਾਂ ਨੇ ਰਜਿਸਟਰਡ ਕਰਵਾਇਆ ਹੋਇਆ ਹੈ ਜੀ ਮੇਰੇ ਕੋਲੇ, ਹਨਾ, ਥੋੜ੍ਹਾ ਜਿਹਾ ਉਹ ਬਹੁਤ ਕਾਹਲੇ ਪੈ ਜਾਂਦੇ ਆ, ਕਹਿ ਦਿੰਦੇ ਆ ਕਿ ਰਿਟਰਨ ਕਰ ਦਿਓ ਤੁਸੀਂ, ਹਨਾ, ਜੇ ਤੁਹਾਡਾ ਨਹੀਂ ਕਰਵਾ ਸਕਦੇ ਜਾਂ ਕੁਛ ਵੀ ਆ। ਦੇਖੋ ਜੀ, ਹਨਾ, ਹਰ ਇੱਕ ਦੀ ਮੈਚਿੰਗ ਤੇ ਹੁੰਦੇ ਆ ਤੇ ਰਜਿਸਟਰਡ ਕਦੀ ਵੀ, ਇੱਕ ਇਹ ਆ ਕਿ ਮੈਂ ਇਸ ਵੀਡੀਓ ਦੇ ਵਿੱਚ ਇੱਕ ਇਹ ਖਾਸ ਦੱਸਣਾ ਚਾਹੁੰਦੀ ਆ, ਜੋ ਰਜਿਸਟਰਡ ਕਰਵਾਉਂਦਾ ਹੈ ਜੀ, ਹਨਾ, ਉਹ ਰਿਟਰਨ ਨਹੀਂ ਹੋਏਗਾ। ਉਸ ਤੋਂ ਬਾਅਦ ਰਜਿਸਟਰਡ ਕਿਸੇ ਦਾ ਵੀ ਰਿਟਰਨ ਨਹੀਂ ਹੋਏਗਾ ਜੀ, ਹਨਾ, ਚਾਹੇ ਉਹ ਜਿੱਦਾਂ ਵੀ ਕਰਵਾਉਂਦੇ ਆ। ਇਹ ਹੁੰਦਾ ਕਿ ਉਹਦੇ ਵਿੱਚ ਇਹ ਹੁੰਦਾ ਕਿ ਆਪਾਂ ਅਗਲੇ ਦੀ ਐਡ ਵੀ ਲਗਾ ਦਈਦੀ ਹੈ ਜੀ, ਠੀਕ ਹੈ। ਬਾਕੀ ਇਹ ਹੈ ਕਿ ਹਰ ਜਗ੍ਹਾ ਡਾਟਾ ਵੀ ਉਹਨਾਂ ਦਾ ਸ਼ੇਅਰ ਕਰੀਦਾ ਹੈ, ਜੇ ਉਹ ਸਿਲੈਕਟ ਹੋਏਗਾ, ਹਨਾ, ਦੇਖੋ ਸਾਡੀ ਤਾਂ ਮਿਹਨਤ ਹੋ ਹੀ ਜਾਂਦੀ ਹੈ ਜੀ। ਇਹ ਹੁੰਦਾ ਕਿ ਜੇ ਅਗਲਾ ਉੱਥੇ ਸਿਲੈਕਟ ਕਰੇਗਾ ਤਾਂ ਦੇਖੋ ਸਾਡਾ ਕਿਹੜਾ ਜੀਅ ਨਹੀਂ ਕਰਦਾ, ਹਨਾ, ਰਿਸ਼ਤਾ ਕਰਵਾਉਣ ਨੂੰ। ਤਾਂ ਆਪਾਂ ਸੌ ਪਰਸੈਂਟ ਅਗਲੇ ਦਾ ਰਿਸ਼ਤਾ ਸਿਰੇ ਚੜ੍ਹਾਈਦਾ ਹੈ ਜੀ, ਹਨਾ। ਤੇ ਜਿੰਨਾ ਜਿਹੜੇ ਅੱਕ ਜਾਂਦੇ ਆ, ਹਨਾ, ਉਸ ਤੋਂ ਬਾਅਦ ਉਹਨਾਂ ਦੀ ਬੋਲੀ ਹੀ ਚੇਂਜ ਹੋ ਜਾਂਦੀ ਹੈ ਜੀ, ਰਿਟਰਨ ਕਰ ਦਿਓ, ਰਿਟਰਨ ਕਰ ਦਿਓ। ਤਾਂ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਦੇਖੋ ਜੀ, ਰਜਿਸਟ੍ਰੇਸ਼ਨ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਕੋਈ ਵੀ ਕਿਸੇ ਦੀ ਰਿਟਰਨ ਨਹੀਂ ਹੋਇਆ ਕਰੇਗੀ, ਜਿੱਦਾਂ ਵੀ ਹੋਇਆ ਕਰੇਗਾ, ਹਨਾ। ਰਜਿਸਟ੍ਰੇਸ਼ਨ ਦਾ ਮਤਲਬ ਇਹੀ ਹੈ ਜੀ, ਅਸੀਂ ਹੁਣ ਮਿਹਨਤ ਹੀ ਫੇਰ ਕਰਿਆ ਕਰਾਂਗੇ ਜਿਹੜੇ ਰਜਿਸਟਰਡ ਕਰਵਾਇਆ ਕਰਨਗੇ ਆਪਣੇ ਕੋਲੇ, ਹਨਾ, ਆਪਣਾ ਡਾਟਾ। ਤਾਂ ਆਪਣੇ ਕੋਲੇ ਜੋ ਅੱਜ ਕੁੜੀਆਂ ਦੇ ਡਾਟੇ ਆਏ ਹੋਏ ਆ ਜੀ, ਮੈਂ ਤੁਹਾਨੂੰ ਉਹ ਬੋਲ ਦਿੰਦੀ ਹਾਂ ਜੀ, ਹਨਾ। ਤਾਂ ਮੇਰੀ ਹੱਥ ਜੋੜ ਕੇ ਹੀ ਬੇਨਤੀ ਹੈ ਜੀ, ਆਪਾਂ ਹੁਣ ਡਾਟੇ ਵੀ ਉਹਨਾਂ ਨੂੰ ਹੀ ਸ਼ੇਅਰ ਕਰਿਆ ਕਰਾਂਗੇ ਜਿਹੜੇ ਰਜਿਸਟਰਡ ਕਰਵਾਇਆ ਕਰਨਗੇ, ਕਿਉਂਕਿ ਬਹੁਤ ਇੱਦਾਂ ਦੇ ਡਾਟੇ ਆ ਜਾਂਦੇ ਆ, ਹਨਾ, ਜਿਹੜੇ ਬਿਨਾਂ ਵਜ੍ਹਾ ਆਪਾਂ ਨੂੰ ਡਾਟੇ ਪਾਈ ਜਾਂਦੇ ਰਹਿੰਦੇ ਆ, ਹਨਾ, ਡਾਟੇ ਪਾਈ ਜਾਂਦੇ ਰਹਿੰਦੇ ਆ। ਦੇਖੋ ਉਹਨਾਂ ਦਾ ਆਪਾਂ ਅੱਗੇ ਡਾਟਾ ਵੀ ਭੇਜੀਦਾ ਹੈ, ਹਨਾ, ਫਿਰ ਉਹ ਕਹਿ ਦਿੰਦੇ ਆ ਤੁਸੀਂ ਘਰੇ ਆਓ, ਕੁੜੀ ਵਾਲੇ ਕਹਿ ਦਿੰਦੇ ਕਿ ਆਪਾਂ ਗੱਲ ਕਰਦੇ ਇੱਥੇ ਬੈਠ ਕੇ। ਫਿਰ ਜਦੋਂ ਉਹਨਾਂ ਬਾਰੇ ਅਸੀਂ ਸਾਰੀ ਉੱਥੇ ਗੱਲਬਾਤ ਵੀ ਕਰਨ ਜਾਂਦੇ ਹਾਂ, ਹਨਾ, ਤਾਂ ਫਿਰ ਘਰੇ ਆ ਕੇ ਫਿਰ ਉਹਨਾਂ ਨੂੰ ਵੀ ਦੱਸੀਦਾ ਹੈ ਕਿ ਨਹੀਂ ਜੀ, ਹਜੇ ਨਹੀਂ ਸੈੱਟ ਨਹੀਂ ਹੋਇਆ, ਹਨਾ, ਗੱਲ ਨਹੀਂ ਬਣੀਗੀ। ਫਿਰ ਉਹਨਾਂ ਦੀ ਆਪਾਂ ਐਡ ਵੀ ਲਗਾਈ ਦੀ ਆ, ਹਨਾ, ਸਾਰਾ ਕੁਛ ਕਰੀਦਾ। ਦੇਖੋ ਉਹਨਾਂ ਲਈ ਆਪਾਂ ਬਹੁਤ ਮਿਹਨਤ ਕਰਦੇ ਹੁੰਦੇ ਹਾਂ, ਬਟ ਇਹ ਹੈ ਕਿ ਉਹਨਾਂ ਨੂੰ ਸ਼ਾਇਦ ਇਹੀ ਲੱਗਦਾ ਹੁੰਦਾ ਹੈ ਕਿ ਇਹਨਾਂ ਕੋਲ ਇੰਨੀਆਂ ਕੁੜੀਆਂ ਆਈ ਜਾਂਦੀਆਂ ਨੇ ਤੇ ਸ਼ਾਇਦ ਸਾਡਾ ਡਾਟਾ ਕਿਉਂ ਨਹੀਂ ਮੈਚ ਕਰ ਰਹੇਗੇ। ਤੇ ਗੱਲ ਇਹ ਹੁੰਦੀ ਹੈ ਜੀ, ਹਨਾ, ਜੇ ਤੁਹਾਡਾ ਡਾਟਾ ਉਹ ਸਿਲੈਕਟ ਕਰਦੇ ਆ ਤਾਂ ਸਾਡਾ ਕਿਹੜਾ ਜੀਅ ਨਹੀਂ ਕਰਦਾ ਹੁੰਦਾ ਕਿ ਅਸੀਂ ਤੁਹਾਡਾ ਰਿਸ਼ਤਾ ਨਾ ਕਰਵਾਈਏ, ਕਿਉਂਕਿ ਹਰ ਕੋਈ ਅਗਲਾ ਅੱਗੇ ਨੂੰ ਵਧਣ ਦੀ ਸੋਚਦਾ ਹੁੰਦਾ, ਪਿੱਛੇ ਨੂੰ ਨਹੀਂ ਜੀ, ਹਨਾ। ਸੋ ਪਲੀਜ਼ ਜਿਹੜੇ ਰਜਿਸਟਰਡ ਕਰਵਾਉਂਦੇ, ਥੋੜ੍ਹਾ ਜਿਹਾ ਟਰਸਟ ਰੱਖਿਆ ਕਰੋ ਜੀ, ਹੈ ਨਾ। ਬਾਕੀ ਇਹ ਹੈ ਕਿ ਹੁਣ ਜਿਹੜੇ ਆਪਾਂ ਰਿਸ਼ਤੇ ਸਿਰੇ ਚੜ੍ਹਾਏ ਆ, ਇਹ ਰਜਿਸਟਰਡ ਵਾਲਿਆਂ ਦੇ ਹੀ ਚੜ੍ਹਾਏ ਆ ਜੀ। ਬਹੁਤ ਟਾਈਮ ਦੇ ਕਈਆਂ ਨੇ ਰਜਿਸਟਰਡ ਕਰਵਾਇਆ ਹੋਇਆ ਸੀ ਜੀ, ਕਈਆਂ ਨੂੰ ਛੇ ਛੇ ਮਹੀਨੇ ਹੋ ਗਏ ਸੀ ਨਾਲ ਜੁੜਿਆਂ ਨੂੰ, ਅਤੇ ਜੇ ਚੜ੍ਹਿਆ ਉਹਨਾਂ ਦਾ ਸਿਰੇ ਤਾਂ ਹੁਣ ਜਾ ਕੇ ਚੜ੍ਹੇ ਆ ਜੀ, ਹੈ ਨਾ ਰਿਸ਼ਤੇ ਸਿਰੇ। ਇਹ ਨਹੀਂ ਹੁੰਦਾ ਗਾ ਕਿ ਆਪਾਂ ਕਹਿ ਦਈਏ ਕਿ ਹੈ ਨਾ ਅੱਜ ਅਸੀਂ ਰਜਿਸਟਰਡ ਕਰਵਾਇਆ ਤਾਂ ਦਸ ਦਿਨ ਬਾਅਦ ਜਾਂ ਚਾਰ ਦਿਨ ਬਾਅਦ ਜਾਂ ਦੇਖੋ ਰਿਸ਼ਤਾ ਮਿਲਣ 'ਤੇ ਚਾਹੇ ਇੱਕ ਦਿਨ ਦੇ ਵਿੱਚ ਆਪਣੀ ਮੈਚਿੰਗ ਹੋ ਜਾਵੇ, ਨਾ ਮਿਲੇ ਤਾਂ ਮਹੀਨਾ ਵੀ ਲੱਗ ਸਕਦਾ, ਦੋ ਮਹੀਨੇ ਵੀ ਲੱਗ ਸਕਦੇ ਆ ਜੀ, ਹੈ ਨਾ। ਥੋੜ੍ਹਾ ਜਿਹਾ ਇੰਨੇ ਕਾਹਲੇ ਨਾ ਪਿਆ ਕਰੋ ਜੀ। ਅਤੇ ਰਜਿਸਟਰਡ ਮਤਲਬ ਇਹੀ ਹੁੰਦਾ ਹੈ ਜੀ, ਜੇ ਤਾਂ ਤੁਸੀਂ ਨਹੀਂ ਚਾਹੁੰਦੇ ਹੈਗੇ ਤੁਸੀਂ ਮੇਰੇ ਨਾਲ WhatsApp 'ਤੇ ਗੱਲ ਕਰਨੀ ਹੈ ਨਾ, ਦੇਖੋ ਮੈਂ ਵੀ ਟਾਈਮ ਕੱਢ ਕੇ ਗੱਲ ਕਰਦੀ ਹਾਂ ਤੁਹਾਡੇ ਨਾਲ, ਹਰ ਇੱਕ ਦਾ ਟਾਈਮ ਬਹੁਤ ਜ਼ਿਆਦਾ ਕੀਮਤੀ ਹੁੰਦਾ ਹੈ ਜੀ। ਸਭ ਤੋਂ ਪਹਿਲਾਂ ਇਹ ਹੁੰਦਾ ਹੈ ਕਿ ਮੈਂ ਕਿਤੇ ਵੀ ਹੋਵਾਂ, ਹੈ ਨਾ, ਜਿਨ੍ਹਾਂ ਨੇ ਰਜਿਸਟਰਡ ਕਰਵਾਇਆ ਉਹਨਾਂ ਨਾਲ ਮੈਂ WhatsApp 'ਤੇ ਵੀ ਗੱਲ ਕਰਦੀ ਹਾਂ, ਕਾਲ 'ਤੇ ਵੀ ਗੱਲ ਕਰਦੀ ਹਾਂ, ਫੋਨ 'ਤੇ ਵੀ ਗੱਲ ਕਰਦੀ ਹਾਂ, ਹੈ ਨਾ। ਹਾਲਾਂਕਿ ਜਦੋਂ ਮੈਸੇਜ ਕਰਦੇ ਉਹਨਾਂ ਦਾ ਰਿਪਲਾਈ ਵੀ ਕਰਦੀ ਹਾਂ। ਜੇ ਮੈਂ ਬਿਜ਼ੀ ਹੋਵਾਂ ਤਾਂ ਮੈਂ ਬਿਜ਼ੀ ਦਾ ਰਿਪਲਾਈ ਕਰ ਦਿੰਦੀ ਹਾਂ, ਜੇ ਮੈਂ ਫਰੀ ਹੋਵਾਂ ਤਾਂ ਮੈਂ ਉਹਨਾਂ ਨਾਲ ਗੱਲ ਵੀ ਕਰਦੀ ਹਾਂ, ਹੈ ਨਾ। ਤਾਂ ਇਹ ਦੇਖੋ ਕਿ ਉਹ ਟਾਈਮ ਸਾਡਾ ਵੀ ਤਾਂ ਅਕਸਰ ਚਲੋ ਜਾਂਦਾ ਹੀ ਹੈ, ਹੈ ਨਾ। ਤਾਂ ਜਦੋਂ ਤੁਸੀਂ ਨਾਰਾਜ਼ ਹੁੰਦੇ ਹੋ ਜੀ, ਉਦੋਂ ਬਹੁਤ ਦੁੱਖ ਲੱਗਦਾ ਹੈ ਕਿ ਦੇਖੋ ਹੈ ਨਾ, ਸੌ ਪਰਸੈਂਟ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਲਦੀ ਤੋਂ ਜਲਦੀ ਰਿਸ਼ਤਾ ਸਿਰੇ ਚੜ੍ਹ ਜਾਵੇ ਤੁਹਾਡਾ। ਤਾਂ ਚਲੋ ਜੀ, ਹੈ ਨਾ, ਜਿਨ੍ਹਾਂ ਨੇ ਰਜਿਸਟਰਡ ਕਰਵਾਉਣਾ ਹੁੰਦਾ ਤਾਂ ਉਹ ਵੀ ਆਪਾਂ ਨੂੰ ਦੱਸ ਦਿਆ ਕਰੋ। ਸੋ ਆਪਾਂ ਨੂੰ ਇਹ ਹੁੰਦਾ ਕਿ ਜਿਹੜੇ ਰਜਿਸਟਰਡ ਕਰਵਾਉਂਦੇ ਆ, ਪਹਿਲ ਉਹਨਾਂ ਨੂੰ ਹੀ ਆਪਾਂ ਰਿਸ਼ਤਿਆਂ ਦੇ ਦਿੰਦੇ ਹੁੰਦੇ ਹਾਂ ਜੀ। ਜੋ ਸੋ ਫਾਈਨਲੀ ਆਪਣੇ ਕੋਲੇ ਜਿਹੜੇ ਹੁਣ ਡਾਟੇ ਆਏ ਹੋਏ ਆ, ਮੈਂ ਤੁਹਾਨੂੰ ਉਹ ਬੋਲ ਦਿੰਦੀ ਹਾਂ ਜੀ। ਅਤੇ ਹਾਂਜੀ, ਜੋ ਆਪਣੇ ਕੋਲੇ ਅੱਜ ਡਾਟੇ ਆਏ ਹੋਏ ਆ ਜੀ, ਹੈ ਨਾ, ਮੈਂ ਤੁਹਾਨੂੰ ਬੋਲ ਦਿੰਦੀ ਹਾਂ ਜੀ। ਅਤੇ ਪਲੀਜ਼ ਨੰਬਰ ਵੀ ਮੈਂ ਤੁਹਾਨੂੰ ਬੋਲ ਦਿੰਦੀ ਹਾਂ, ਸਤੱਤਰ ਇੱਕ ਚੁਰਾਨਵੇਂ ਪੈਂਤੀ ਦੋ ਗਿਆਰਾਂ ਜੀ, ਹੈ ਨਾ। ਕਿਉਂਕਿ ਬਹੁਤ ਇੱਦਾਂ ਦੇ ਹੁੰਦੇ ਆ, ਕਹਿ ਦਿੰਦੇ ਕਿ ਤੁਸੀਂ ਸਕਰੀਨ ਦੇ ਉੱਤੇ ਨੰਬਰ ਲਿਖਿਆ ਕਰੋ। ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ, ਤਾਂ ਕਿ ਤੁਹਾਨੂੰ ਪਤਾ ਚੱਲੇ ਕਿ ਆਪਾਂ ਵੀਡੀਓ ਦੇ ਵਿੱਚ ਹੀ ਨੰਬਰ ਬੋਲ ਦਈਦਾ ਹੈ। ਕਿਉਂਕਿ ਬਹੁਤ ਇੱਦਾਂ ਦੇ ਆ, ਜਦੋਂ ਆਪਾਂ ਸਕਰੀਨ 'ਤੇ ਨੰਬਰ ਲਿਖ ਦਈਦਾ ਫਿਰ ਕਹਿੰਦੇ ਮੈਡਮ ਪ੍ਰੂਫ ਦਿਓ ਤੁਸੀਂ ਆਪਣਾ। ਬਾਕੀ ਜੀ ਇੱਕ ਗੱਲ ਹੋਰ ਮੈਂ ਤੁਹਾਨੂੰ ਇਹ ਗੱਲ ਕਰਨੀ ਸੀਗੀ ਕਿ ਜਿਹੜੇ ਜਦੋਂ ਰਜਿਸਟਰ ਕਰਵਾਉਣ ਲੱਗਦੇ ਆ ਨਾ, ਬਹੁਤ ਇੱਦਾਂ ਦੇ ਆ ਮੈਨੂੰ ਮੈਸੇਜ ਕਰ ਦਿੰਦੇ ਆ, ਮੈਡਮ ਪਹਿਲਾਂ ਆਪਣਾ ਆਧਾਰ ਕਾਰਡ ਸੈਂਡ ਕਰੋ, ਆਪਣਾ ਵੋਟਰ ਕਾਰਡ ਸੈਂਡ ਕਰੋ, ਠੀਕ ਹੈ ਜੀ। ਮੈਂ ਰਜਿਸਟਰ ਕਰਵਾਉਣਾ ਹੁੰਦਾ ਹੈ ਜੀ, ਕਿਸੇ ਤੋਂ ਰਜਿਸਟਰਡ ਹੀ ਨਹੀਂ ਰਜਿਸਟਰੀ ਨਹੀਂ ਕਰਵਾਉਣੀ ਹੁੰਦੀ ਗੀ, ਠੀਕ ਹੈ। ਅਤੇ ਜੇ ਤਾਂ ਟਰਸਟ ਹੁੰਦਾ ਹੈ ਤਾਂ ਮੈਸੇਜ ਕਰਿਆ ਕਰੋ, ਨਹੀਂ ਅਦਰਵਾਈਜ਼ ਤੁਸੀਂ ਕੋਈ ਵੀ ਮੈਨੂੰ ਮੈਸੇਜ ਨਾ ਕਰਿਆ ਕਰੋ ਜੀ। ਕਿਉਂਕਿ ਜਿਨ੍ਹਾਂ ਨੇ ਰਿਸ਼ਤੇ ਲੈਣੇ ਹੁੰਦੇ ਆ, ਹੈ ਨਾ, ਅਤੇ ਆਪਣੇ ਕੋਲੇ ਆ ਹੀ ਜਾਂਦੇ ਆ ਜੀ, ਰਿਸ਼ਤਿਆਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ, ਹੈ ਨਾ। ਦੇਖੋ ਇਸ ਵਕਤ ਜ਼ਰੂਰਤ ਸਭ ਨੂੰ ਹੀ ਹੁੰਦੀ ਹੈ ਜੀ, ਹੈ ਨਾ, ਜੀਵਨ ਸਾਥੀ ਲੱਭਣ ਦੀ, ਤਾਂ ਪਲੀਜ਼ ਟਰਸਟ ਕਰਕੇ ਹੀ ਚੱਲਣਾ ਪੈਂਦਾ ਹੈ। ਤਾਂ ਹਾਂਜੀ, ਜੋ ਅੱਜ ਦਾ ਡਾਟਾ ਹੈਗਾ ਜੀ, ਮੈਂ ਤੁਹਾਨੂੰ ਬੋਲ ਦਿੰਦੀ ਹਾਂ ਜੀ। ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਕੁੜੀ ਆਈ ਹੈ ਜੀ, ਜਿਹਦਾ ਡਾਈਵੋਰਸ ਹੋਇਆ ਹੈ ਜੀ, ਸ਼ੋਰਟ ਟਾਈਮ 'ਚ ਹੀ ਡਾਈਵੋਰਸ ਹੋ ਗਿਆ ਸੀਗਾ। ਉੱਨੀ ਸੌ ਬਾਨਵੇਂ ਕੁੜੀ ਦਾ ਡੇਟ ਆਫ ਬਰਥ ਹੈ ਜੀ, ਅਤੇ ਕੁੜੀ ਸੋਹਣੀ ਹੈ ਜੀ, ਸਮਾਰਟ ਹੈ, ਸਲਿਮ ਹੈ।
ਤੇ ਫਰੀਦਕੋਟ ਉਹਨਾਂ ਦਾ ਏਰੀਆ ਹੈ ਜੀ। ਇਸ ਵਕਤ ਉਹ ਚੰਡੀਗੜ੍ਹ ਦੇ ਵਿੱਚ ਜੋਬ ਕਰਦੀਆਂ ਨੇ ਜੀ, ਹੈ ਨਾ। ਫਾਦਰ ਉਹਨਾਂ ਦੇ ਐਕਸਪਾਇਰ ਹੋ ਗਏ ਸੀਗੇ ਤੇ ਉਹਨਾਂ ਦਾ ਦਾਜ ਦਹੇਜ ਦਾ ਹੀ ਕੋਈ ਮਾਮਲਾ ਸੀਗਾ, ਇਸ ਕਰਕੇ ਉਹਨਾਂ ਦਾ ਡਾਈਵੋਰਸ ਹੋਇਆ ਸੀਗਾ। ਆਪਾਂ ਪੂਰੀ ਗੱਲ ਹੀ ਤੁਹਾਨੂੰ ਦੱਸ ਦਿੰਦੇ ਹਾਂ। ਤੇ ਬਾਕੀ ਜੀ ਗੱਲ ਇਹ ਹੈ, ਹਨਾ, ਜਿਨ੍ਹਾਂ ਨੇ ਵੀ ਇਹ ਰਿਸ਼ਤਾ ਲੈਣਾ ਹੈ, ਕਮ ਸੇ ਕਮ ਤਿੰਨ ਜਾਂ ਚਾਰ ਕਿੱਲੇ ਪੈਲੀ ਹੋਵੇ ਜੀ, ਜੱਟ ਸਿੱਖ ਫੈਮਿਲੀ ਦੇ ਵਿੱਚ ਹੀ ਕਰਨਾ ਹੈ, ਅਦਰ ਦੇ ਵਿੱਚ ਨਹੀਂ ਕਰਨਾ ਹੈਗਾ। ਕਿਉਂਕਿ ਮੈਨੂੰ ਕੱਲ੍ਹ ਜਦੋਂ ਮੈਂ ਇੰਸਟਾ 'ਤੇ ਇਹ ਡਾਟਾ ਬੋਲਿਆ ਸੀ ਤਾਂ ਮੈਨੂੰ ਬਹੁਤ ਇੱਦਾਂ ਦੇ ਡਾਟੇ ਆਈ ਜਾਂਦੇ ਸੀਗੇ, ਜੋ ਮਹਾਜਨ ਹੈ ਜਾਂ ਰਵਿਦਾਸੀਆ ਸਿੱਖ ਆ, ਹੈ ਨਾ, ਜਾਂ ਐਸਸੀ ਕਾਸਟ ਹੈ, ਉਹ ਕਹਿੰਦੇ ਸੀਗੇ ਕਿ ਸਾਡੇ ਬਾਰੇ ਪੁੱਛ ਲਓ, ਸਾਡਾ ਵੀ ਡਾਈਵੋਰਸ ਹੋਇਆ ਜੀ, ਸਾਡੇ ਇੱਕ ਬੱਚਾ ਵਾ, ਉਹਨੂੰ ਸਾਂਭ ਲਵੇ ਜਾਂ ਇੱਦਾਂ। ਤਾਂ ਇਹ ਹੈ ਜੀ, ਬੇਬੀ ਉਹਨਾਂ ਦੇ ਵੀ ਨਹੀਂ ਹੈਗਾ ਗਾ, ਹੈ ਨਾ, ਤਾਂ ਉਹਨਾਂ ਨੇ ਇੱਦਾਂ ਨਹੀਂ ਕਰਵਾਉਣਾ। ਜਾਂ ਤਾਂ ਅਨਮੈਰਿਡ ਹੋਵੇ ਮੁੰਡਾ, ਜੇ ਅਨਮੈਰਿਡ ਨਹੀਂ, ਜੇ ਡਾਈਵੋਰਸ ਵੀ ਹੋਇਆ ਤਾਂ ਪਰਸਨ ਵਧੀਆ ਹੋਵੇ ਜੀ, ਫੈਮਿਲੀ ਵਧੀਆ ਹੋਵੇ ਜੀ, ਹੈ ਨਾ, ਨਸ਼ੇ ਪੱਤੇ ਤੋਂ ਰਹਿਤ ਹੋਵੇ ਮੁੰਡਾ। ਤੇ ਪਲੀਜ਼ ਇਸ ਰਿਸ਼ਤੇ ਬਾਰੇ ਜਲਦੀ ਤੋਂ ਜਲਦੀ ਆਪਣੇ ਨਾਲ ਕੰਟੈਕਟ ਕਰਿਓ ਜੀ, ਹੈ ਨਾ। ਸੈਕਿੰਡ ਡਾਟਾ ਜਿਹੜਾ ਹੈਗਾ ਜੀ, ਉਹ ਆਪਣੇ ਕੋਲੇ ਹੈਗਾ ਹੈ ਜੀ ਦੋ ਹਜ਼ਾਰ ਇੱਕ, ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ ਜੀ। ਮਹਾਜਨਾਂ ਦੀ ਕੁੜੀ ਹੈ, ਅੰਮ੍ਰਿਤਸਰ ਉਹਨਾਂ ਦਾ ਏਰੀਆ ਜੀ। ਕੁੜੀ ਦੀਆਂ ਅੱਖਾਂ ਬਿੱਲੀਆਂ ਨੇ, ਕੁੜੀ ਸਮਾਰਟ ਹੈ ਤੇ ਬਾਹਰ ਵਾਲੇ ਨੂੰ ਕਿਸੇ ਨੂੰ ਨਹੀਂ ਉਹਨਾਂ ਨੇ ਕਰਨਾ ਜੀ, ਉਹਨਾਂ ਨੇ ਇੱਧਰ ਹੀ ਕਰਨਾ ਵਾ, ਇੰਡੀਆ ਦੇ ਵਿੱਚ ਹੀ ਕਰਨਾ ਹੈ, ਹਨਾ। ਤਾਂ ਵਧੀਆ ਫੈਮਿਲੀ ਹੋਵੇ ਜੀ, ਵੈਲ ਸੈਟਲ ਹੋਣ ਪਰਿਵਾਰ, ਤਾਂ ਇੱਧਰ ਦੇ ਇੱਧਰਲੇ ਹੀ ਕੰਟੈਕਟ ਕਰਨ, ਬਾਹਰ ਵਾਲੇ ਨਹੀਂ ਜੀ। ਹਾਈਟ ਕੁੜੀ ਦੀ ਹੈਗੀ ਆ ਪੰਜ ਦੋ, ਕੁੜੀ ਦਾ ਰੰਗ ਪੂਰਾ ਫੇਅਰ ਹੈ ਜੀ। ਤੇ ਉਹ ਸਿਰਫ ਇਹ ਹੈ ਕਿ ਦੋ ਭੈਣਾਂ ਤੇ ਸਿਰਫ ਫਾਦਰ ਹੀ ਹੈ ਜੀ, ਮਦਰ ਉਹਨਾਂ ਦੀ ਐਕਸਪਾਇਰ ਹੋ ਗਈ ਸੀ, ਨਾ ਕੋਈ ਉਹਨਾਂ ਦੇ ਬ੍ਰਦਰ ਹੈ ਜੀ, ਹਨਾ। ਫਾਦਰ ਉਹਨਾਂ ਦੇ ਗੌਰਮੈਂਟ ਜੋਬ ਤੇ ਹੈ ਜੀ ਤੇ ਉਹਨਾਂ ਨੇ ਇੱਧਰ ਹੀ ਕਰਨਾ ਹੈ ਜੀ, ਇੰਡੀਆ ਦੇ ਵਿੱਚ ਹੀ, ਹੈ ਨਾ, ਬਾਹਰ ਵਾਲੇ ਫੋਰਨ ਵਾਲੇ ਨੂੰ ਨਹੀਂ ਕਰਨਾ ਹੈਗਾ ਗਾ। ਤੇ ਜੋ ਤੀਸਰਾ ਡਾਟਾ ਹੈ ਜੀ, ਆਪਾਂ ਤੀਸਰਾ ਡਾਟਾ ਵੀ ਤੁਹਾਨੂੰ ਬੋਲ ਦਿੰਦੇ ਹਾਂ, ਹਨਾ, ਕਿਉਂਕਿ ਡਾਟੇ ਤਾਂ ਮੇਰੇ ਕੋਲੇ ਕਾਫੀ ਇਕੱਠੇ ਹੋ ਚੁੱਕੇ ਆ ਜੀ, ਤੇ ਬਟ ਇਹ ਹੈ ਕਿ ਮੈਚਿੰਗਾਂ ਨਹੀਂ ਹੋ ਰਹੀਆਂ, ਇਹਨਾਂ ਡਾਟਿਆਂ ਦੇ ਅਕੋਰਡਿੰਗ ਆਪਣੇ ਕੋਲੇ ਡਾਟੇ ਨਹੀਂ ਆ ਰਹੇਗੇ। ਵੈਸੇ ਡਾਟੇ ਬਹੁਤ ਆਏ ਹੋਏ ਆ, ਇੱਦਾਂ ਨਹੀਂ ਹੈਗਾ ਕਿ ਡਾਟੇ ਨਹੀਂ ਆਏ ਹੋਏਗੇ, ਡਾਟੇ ਬਹੁਤ ਆਏ ਹੋਏ ਆ ਜੀ ਵੈਸੇ ਤਾਂ। ਸੋ ਆਪਾਂ ਜਿਹੜਾ ਥਰਡ ਡਾਟਾ ਹੈ ਜੀ, ਉਹ ਵੀ ਬੋਲ ਦਿੰਦੇ ਆ ਜੀ। ਅਰੋੜਾ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਜੋ ਕਿ ਅਰੋੜਾ ਮਹਾਜਨ ਪਰਿਵਾਰ, ਅਰੋੜਿਆਂ ਦੀ ਕੁੜੀ, ਉੱਨੀ ਸੌ ਨੜਿਨਵੇਂ ਉਹਦਾ ਡੇਟ ਆਫ ਬਰਥ ਹੈ ਜੀ। ਤੇ ਕੁੜੀ ਸੋਹਣੀ ਹੈ ਜੀ, ਸਮਾਰਟ ਹੈ, ਗ੍ਰੈਜੂਏਸ਼ਨ ਹੈ, ਪੜ੍ਹੀ ਲਿਖੀ ਬਹੁਤ ਹੈ ਜੀ ਕੁੜੀ ਤੇ ਚੰਡੀਗੜ੍ਹ ਦੇ ਵਿੱਚ ਜੋਬ ਕਰਦੀ ਹੈ। ਵੀਹ ਪੱਚੀ ਹਜ਼ਾਰ ਰੁਪਇਆ ਕੁੜੀ ਦੀ ਸੈਲਰੀ ਹੈਗੀ ਹੈ, ਬਹੁਤ ਹੀ ਵਧੀਆ। ਤੇ ਕੁੜੀ ਗੁੱਡ ਲੁਕਿੰਗ ਹੈ ਜੀ, ਸਮਾਰਟ ਹੈ, ਰੰਗ ਪੂਰਾ ਫੇਅਰ ਹੈ ਜੀ ਕੁੜੀ ਦਾ, ਹਨਾ, ਤੇ ਮੋਗਾ ਦੇ ਹੀ ਰਹਿਣ ਵਾਲੇ ਆ। ਤਾਂ ਉਹਨਾਂ ਨੂੰ ਇਹ ਹੈ ਚਾਹੇ ਜੱਟ ਸਿੱਖ ਫੈਮਿਲੀ ਹੋ ਜਾਵੇ, ਚਾਹੇ ਰਾਜਪੂਤ ਹੋ ਜਾਣ, ਚਾਹੇ ਰਾਮਗੜ੍ਹੀਏ ਹੋ ਜਾਣ, ਤੇ ਮੁੰਡਾ ਉਹਨਾਂ ਨੂੰ ਪੀ ਆਰ ਹੀ ਚਾਹੀਦਾ ਹੈ ਜੀ। ਜਿੱਦਾਂ ਕਿ ਵਰਕ ਪਰਮਿਟ ਤੇ ਨਾ ਹੋਵੇ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਇਹਨਾਂ ਤਿੰਨਾਂ ਕੰਟਰੀਆਂ ਦੇ ਵਿੱਚੋਂ ਮੁੰਡਾ ਪੀ ਆਰ ਹੋਵੇ। ਤੇ ਜਿਹੜੀ ਉਹਨਾਂ ਦੀ ਫਸਟ ਡਿਮਾਂਡ ਹੈ ਜੀ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੁੰਡਾ ਸਰਦਾਰ ਹੋਵੇ ਜੀ, ਮੋਨਾ ਮੁੰਡਾ ਨਾ ਹੋਵੇ, ਮੁੰਡਾ ਸਰਦਾਰ ਹੋਵੇ ਜੀ, ਚਾਹੇ ਮਹਾਜਨਾਂ ਦੇ ਵਿੱਚ ਆ ਜਾਵੇ, ਚਾਹੇ ਜੱਟ ਸਿੱਖ ਪਰਿਵਾਰ 'ਚ ਆ ਜਾਵੇ ਜੀ, ਤੇ ਬਟ ਇਹ ਹੈ ਕਿ ਮੁੰਡਾ ਸਰਦਾਰ ਹੋਵੇ। ਉੱਨੀ ਸੌ ਨੜਿਨਵੇਂ ਕੁੜੀ ਦਾ ਡੇਟ ਆਫ ਬਰਥ ਹੈ ਜੀ। ਉਹਨਾਂ ਦੀ ਸਾਰੀ ਇਨਫੋਰਮੇਸ਼ਨ ਮੈਂ ਤੁਹਾਨੂੰ ਪਿਕ ਵਗੈਰਾ ਵੀ ਜੇ ਕਿਸੇ ਨੂੰ ਚਾਹੀਦੀਆਂ ਹੋਈਆਂ, ਹਨਾ, ਤਾਂ ਮੈਂ ਉਹਨਾਂ ਨੂੰ ਪਾ ਦੇਵਾਂਗੀ ਜੀ। ਬਸ ਇਹ ਹੈ ਕਿ ਮੁੰਡਾ ਸਰਦਾਰ ਹੋਵੇ, ਉਹਨਾਂ ਨੂੰ ਸਰਦਾਰ ਮੁੰਡਾ ਹੀ ਚਾਹੀਦਾ ਹੈ ਜੀ, ਹਨਾ। ਤਾਂ ਇਹ ਤਿੰਨੋਂ ਡਾਟੇ ਨੇ ਜੀ ਜਿਹੜੇ ਕੁੜੀਆਂ ਦੇ, ਹਨਾ, ਆਪਣੇ ਕੋਲੇ ਹੋਰ ਵੀ ਤਿੰਨ ਚਾਰ ਕੁੜੀਆਂ ਦੇ ਡਾਟੇ ਆਏ ਹੋਏ ਆ। ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹਨਾਂ ਨੂੰ ਉਹਨਾਂ ਦੇ ਜੀਵਨ ਸਾਥੀ ਮਿਲ ਸਕਣ ਜੀ, ਹਨਾ।
ਜਿੰਨਾ ਹੋ ਸਕੇ ਵੱਧ ਕੇ ਸ਼ੇਅਰ ਕਰੋ ਜੀ। ਤੇ ਇੱਕ ਆਪਣੇ ਕੋਲੇ ਮਿਸਤਰੀਆਂ ਦਾ ਮੁੰਡਾ ਆਇਆ ਹੋਇਆ ਹੈ ਜੀ, ਜਿਹਦਾ ਉੱਨੀ ਸੌ ਨੜਿਨਵੇਂ ਡੇਟ ਆਫ ਬਰਥ ਹੈ ਜੀ। ਇਹ ਵਿਆਹ ਵਧੀਆ ਭਾਲਦੇ ਨੇ ਤੇ ਵਧੀਆ ਪਰਿਵਾਰ ਹੋਵੇ ਜੀ, ਮਿਲਣਸਾਰ, ਹਨਾ, ਡਿਮਾਂਡ ਨਹੀਂ ਹੈਗੀ ਕਿ ਕੋਈ। ਤੇ ਉੱਨੀ ਸੌ ਨੜਿਨਵੇਂ ਉਹਦਾ ਡੇਟ ਆਫ ਬਰਥ ਹੈ ਜੀ, ਮਿਸਤਰੀਆਂ ਦਾ ਮੁੰਡਾ ਹੈ ਤੇ ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਆਲ ਫੈਮਿਲੀ ਹੀ, ਮੁੰਡੇ ਦੀ ਸਿਸਟਰ ਵੀ, ਮੰਮੀ ਡੈਡੀ ਵੀ, ਹਨਾ, ਤੇ ਮੁੰਡਾ ਵੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਫੈਕਟਰੀਆਂ ਨੇ ਉਹਨਾਂ ਦੀਆਂ ਆਪਦੀਆਂ ਤੇ ਇਹਨਾਂ ਨੇ ਮਿਸਤਰੀਆਂ ਦੀ ਕੁੜੀ ਦੇ ਹੀ ਕਰਨਾ ਹੈ ਜੀ, ਮਿਸਤਰੀ ਪਰਿਵਾਰ ਹੀ ਹੋਣ। ਤੇ ਜੋ ਕਿ ਇੱਦਾਂ ਦੀ ਫੈਮਿਲੀ ਵੀ ਹੈ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹਨਾਂ ਨੂੰ ਉਹਨਾਂ ਦੇ ਜੀਵਨ ਸਾਥੀ ਮਿਲ ਸਕਣ। ਤਾਂ ਨੰਬਰ ਵੀ ਮੈਂ ਨੀਚੇ ਮੈਂਸ਼ਨ ਕਰ ਦੇਵਾਂਗੀ ਜੀ, ਹਨਾ। ਤੇ ਰਜਿਸਟਰਡ ਵਾਲੇ ਹੀ WhatsApp ਤੇ ਕੰਟੈਕਟ ਕਰਿਆ ਕਰੋ ਜੀ, ਅਦਰਵਾਈਜ਼ ਜਿਨ੍ਹਾਂ ਨੇ ਗੱਲ ਕਰਨੀ ਹੈ ਤੁਸੀਂ ਇੱਥੇ ਮੇਰੇ ਨਾਲ ਮੈਸੇਜ ਤੇ ਕਰ ਸਕਦੇ ਹੋ ਜੀ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤਾਂ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਦਬਾ ਦਿਓ ਤਾਂ ਕਿ ਮੇਰੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਸਕਿਆ ਕਰਨ ਜੀ। ਧੰਨਵਾਦ ਜੀ।